ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੰਗਲਾ ਪੰਜਾਬ ਵੱਲ ਕਦਮ ਵਧਾਉਂਦੇ ਹੋਏ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ Aam Aadmi Party ਦੀ ਸਰਕਾਰ ਨੇ ਇੱਕ ਬਹੁਤ ਵੱਡਾ ਜਿਹੜਾ ਪੰਜਾਬੀਆਂ ਦੇ ਲਈ ਫੈਸਲਾ ਲਿਆ ਹੈ। ਪੰਜਾਬੀਆਂ ਦੇ ਲਈ ਇਹ ਖੁਸ਼ਖਬਰੀ ਹੈ ਕਿ ਅੱਜ ਸਿਹਤ ਕਾਰਡ ਜਿਹੜੀ ਯੋਜਨਾ ਹੈਗੀ ਆ, ਉਹ ਪੰਜਾਬੀਆਂ ਵਾਸਤੇ ਲਾਂਚ ਕੀਤੀ ਗਈ ਹੈ। ਔਰ ਸਭ ਤੋਂ ਅੱਛੀ ਚੀਜ਼ ਹੈ ਕਿ ਇਹ ਸਿਹਤ ਯੋਜਨਾ ਕਾਰਡ ਦੇ ਵਿੱਚ ਦਸ ਲੱਖ ਰੁਪਏ ਦਾ ਹਰ ਪਰਿਵਾਰ ਦੇ ਮੈਂਬਰ ਦਾ ਜਿਹੜਾ ਉਹ ਕਾਰਡ ਬਣੇਗਾ, ਔਰ ਇਹਦੇ 'ਚ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਕਾਗਜ਼ੀ ਝੰਜਟ, ਕਿਸੇ ਤਰ੍ਹਾਂ ਦੇ ਨੀਲੇ ਜਾਂ ਪੀਲੇ ਕਾਰਡ ਦਾ ਨਾਲ ਜੁਆਇੰਟ ਹੋਣਾ, ਕਿਸੇ ਤਰ੍ਹਾਂ ਦੀ ਡਾਕੂਮੈਂਟੇਸ਼ਨ ਦੀ ਖੱਜਲ ਖੁਆਰੀ ਨਹੀਂ ਹੋਵੇਗੀ। ਸਿਰਫ ਤੁਸੀਂ ਪੰਜਾਬ ਦੇ ਵਾਸੀ ਹੋਣੇ ਚਾਹੀਦੇ ਆ। ਤੁਸੀਂ ਆਧਾਰ ਕਾਰਡ, ਵੋਟਰ ਕਾਰਡ ਤੇ ਬੇਸ ਤੇ ਹੀ ਤੁਹਾਡਾ ਜਿਹੜਾ ਉਹ ਕਾਰਡ ਬਣਾ ਦਿੱਤਾ ਜਾਏਗਾ। ਔਰ ਇਸ ਕਾਰਡ ਦੀ ਸਹੂਲੀਅਤ ਇਹ ਆ ਕਿ ਪ੍ਰਾਈਵੇਟ ਔਰ ਸਰਕਾਰੀ ਬਹੁਤ ਸਾਰੇ ਹਸਪੀਟਲਸ ਦੇ ਨਾਲ ਜਿਹੜਾ ਉਹ ਕਾਰਡ ਜਿਹੜਾ ਵਰਕ ਕਰੇਗਾ। ਤੁਸੀਂ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਸ ਲੱਖ ਦੇ ਆਧਾਰ ਤੇ ਕਿਸੇ ਵੀ ਪ੍ਰਕਾਰ ਦੀ ਆਪਣੀ ਪ੍ਰੋਬਲਮ ਦਾ ਜਿਹੜਾ ਉਹ ਇਲਾਜ ਕਰਵਾ ਸਕਦੇ ਆ, ਔਰ ਇਲਾਜ ਕਰਵਾਉਣ ਤੋਂ ਬਾਅਦ ਤੁਸੀਂ ਉੱਥੋਂ ਵਾਪਸ ਆਓਗੇ, ਕਿਸੇ ਤਰ੍ਹਾਂ ਦੀ ਕੋਈ ਵੀ ਝੰਜਟਬਾਜ਼ੀ ਨਹੀਂ ਹੈ। ਔਰ ਤੁਹਾਡੀ ਪੈਸੇ ਦਾ ਜਿੰਨਾ ਵੀ ਖਰਚਾ ਹੋਇਆ, ਉਹਦਾ ਜਿਹੜਾ ਭੁਗਤਾਨ ਆ, ਉਹ Aam Aadmi Party ਦੀ ਜਿਹੜੀ ਗਵਰਨਮੈਂਟ ਕਰੇਗੀ। ਅਸੀਂ ਪੰਜਾਬੀਆਂ ਦੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਇੱਕ ਚੰਗੀ ਗਵਰਨੈਂਸ ਦਵਾਂਗੇ, ਔਰ ਉਸੇ ਹੀ ਤਹਿਤ ਜਿੱਥੇ ਅਸੀਂ ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਅੱਜ ਪਿੰਡਾਂ 'ਚ ਇੱਕ ਅੱਛਾ ਇਨਫਰਾਸਟ੍ਰਕਚਰ, ਕਿਸਾਨਾਂ ਲਈ ਲਏ ਹੋਏ ਅੱਛੇ ਫੈਸਲੇ, ਜਿੰਨੇ ਵੀ ਤਰ੍ਹਾਂ ਦਾ ਮਾਫੀਆ, ਚਾਹੇ ਉਹ ਡਰੱਗ ਮਾਫੀਆ, ਚਾਹੇ ਉਹ ਭੂ ਮਾਫੀਆ ਹੈ, ਉੱਤੇ ਕਾਬੂ ਪਾਉਂਦੇ ਹੋਏ ਜਿੱਥੇ ਇੱਕ ਵੱਡੇ ਕਦਮ ਉਹ ਅਸੀਂ ਜਿਹੜੇ ਅ, ਪੰਜਾਬ ਗਵਰਨਮੈਂਟ ਨੇ ਲਏ ਆ, ਉਸੇ ਹੀ ਕੜੀ ਦੇ ਤਹਿਤ ਜਿਹੜੀ ਸਿਹਤ ਯੋਜਨਾ ਜਿਹੜੀ ਉਹ ਲਾਂਚ ਕੀਤੀ ਗਈ ਆ, ਉਹਦੇ ਵਿੱਚ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਹੈ, ਹਰ ਪਰਿਵਾਰ ਦੇ ਮੈਂਬਰ ਨੂੰ ਮਿਲੇਗਾ। ਕਿਸੇ ਤਰ੍ਹਾਂ ਦੀ ਕੋਈ ਵੀ ਡਿਵਾਈਡੇਸ਼ਨ ਨਹੀਂ ਆ ਕਿ ਇਹਦਾ ਕਾਰਡ ਬਣੇਗਾ ਜਾਂ ਇਹਦਾ ਨਹੀਂ ਬਣੇਗਾ। ਤੁਸੀਂ ਅਗਰ ਪੰਜਾਬ ਦੇ ਵਾਸੀ ਹੋ ਔਰ ਤੁਹਾਡਾ ਆਧਾਰ ਕਾਰਡ ਪੰਜਾਬ ਬੇਸਡ ਆ, ਤੇ ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਦਸ ਲੱਖ ਦੀ ਜਿਹੜੀ ਬੀਮਾ ਯੋਜਨਾ ਉਹ ਮੁਹੱਈਆ ਕਰਵਾਈ ਜਾਏਗੀ। ਸੋ ਇਸੇ ਤਰ੍ਹਾਂ ਉਮੀਦ ਕਰਦੀ ਹਾਂ, ਆਸ ਕਰਦੀ ਹਾਂ ਕਿ ਇਹ ਸਾਢੇ ਤਿੰਨ ਸਾਲ ਦੇ ਕਾਰਜਕਾਲ 'ਚ ਬਹੁਤ ਸਾਰੇ ਵਾਅਦੇ ਜਿਹੜੇ ਅਸੀਂ ਤੁਹਾਡੇ ਨਾਲ ਕਰਕੇ ਆਏ, ਜਿੱਥੇ ਅਸੀਂ ਉਹ ਵਾਅਦੇ ਪੂਰੇ ਕੀਤੇ, ਬਹੁਤ ਵਾਅਦੇ ਐਸੇ ਜਿਹੜੇ ਅਸੀਂ ਕੀਤੇ ਵੀ ਨਹੀਂ ਸੀਗੇ, ਕਿਉਂਕਿ ਇੱਕ ਚੰਗੀ ਗਵਰਨੈਂਸ ਦਾ ਕੰਮ ਹੀ ਹੁੰਦਾ ਹੈ ਕਿ ਉਹ ਆਪਣੇ ਨਾਗਰਿਕਾਂ ਦੀ ਹਿੱਤ ਵਾਸਤੇ ਫੈਸਲੇ ਲਵੇ। ਔਰ ਮੈਨੂੰ ਮਾਣ ਆ ਕਿ Aam Aadmi Party ਦੀ ਸਰਕਾਰ ਲਗਾਤਾਰ ਪੰਜਾਬੀਆਂ ਲਈ ਔਰ ਪੰਜਾਬੀਆਂ ਦੇ ਹਿੱਤ ਲਈ ਫੈਸਲੇ ਲੈ ਰਹੀ ਹੈ। ਸੋ ਇਸੇ ਤਰ੍ਹਾਂ ਵੋਟ, ਸਪੋਰਟ ਤੇ ਆਸ਼ੀਰਵਾਦ ਦਿੰਦੇ ਰਹੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।